ਅਮਰੀਕਾ ਦੇ ਵੱਲੋਂ ਇੱਕ ਹੋਰ ਝਟਕਾ ਜਿਹੜਾ ਭਾਰਤੀਆਂ ਨੂੰ ਦਿੱਤਾ ਜਾ ਰਿਹਾ। ਹੁਣ ਭਾਰਤ ਦੇ ਵਿੱਚ ਕਿਸਾਨਾਂ ਨੂੰ ਇੱਕ ਹੋਰ ਝਟਕਾ ਲੱਗ ਸਕਦਾ ਹੈ, ਕਿਉਂਕਿ ਅਮਰੀਕਾ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਹੁਣ ਉਹ ਚੌਲਾਂ ਦੇ ਉੱਪਰ ਜਿਹੜਾ ਲੱਗਦਾ ਟੈਰਿਫ ਆ, ਉਸ ਨੂੰ ਵਧਾਉਣ ਜਾ ਰਿਹਾ, ਜਿਸ ਦੇ ਨਾਲ ਭਾਰਤ ਦਾ ਨਿਰਯਾਤ ਅਮਰੀਕਾ ਦੇ ਵਿੱਚ ਘਟ ਜਾਵੇਗਾ ਅਤੇ ਇਸ ਦਾ ਅਸਰ ਜਿਹੜਾ ਉਹ ਭਾਰਤੀ ਕਿਸਾਨਾਂ ਨੂੰ ਵੀ ਦੇਖਣ ਨੂੰ ਮਿਲੇਗਾ। ਤਾਂ ਦੱਸ ਦਈਏ ਕਿ ਅਮਰੀਕਾ ਤੇ ਭਾਰਤ ਦੇ ਵਿਚਾਲੇ ਪਹਿਲਾਂ ਹੀ ਇੱਕ ਡੀਲ ਨੂੰ ਲੈ ਕੇ ਜਿਹੜਾ ਬੜਾ ਖਦਸ਼ਾ ਜਤਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਕਿਸਾਨਾਂ ਨੂੰ ਵੱਡੀ ਮਾਰ ਜਿਹੜੀ ਆ ਉਹ ਪੈ ਸਕਦੀ ਆ। ਜਿਵੇਂ ਕਿ ਡੇਅਰੀ ਉਤਪਾਦ ਦੇ ਨਾਲ ਜੁੜੇ ਹੋਏ ਪ੍ਰੋਡਕਟਾਂ ਨੂੰ ਲੈ ਕੇ ਅਮਰੀਕਾ ਚਾਹੁੰਦਾ ਹੈ ਕਿ ਉਸ ਦਾ ਸਮਾਨ ਜਿਹੜਾ ਉਹ ਭਾਰਤ ਦੇ ਵਿੱਚ ਵਿਕੇ। ਪਰ ਹੁਣ ਇਸੇ ਦਰਮਿਆਨ ਇੱਕ ਵੱਡੀ ਖਬਰ ਜਿਹੜੀ ਆ ਰਹੀ ਆ, ਚੌਲਾਂ ਨੂੰ ਲੈ ਕੇ ਟੈਰਿਫ ਜਿਹੜਾ ਅਮਰੀਕਾ ਉਹ ਵਧਾ ਸਕਦਾ ਹੈ ਤੇ ਇਸ ਦੇ ਨਾਲ ਭਾਰਤ ਦੇ ਕਿਸਾਨਾਂ ਨੂੰ ਵੱਡਾ ਅਸਰ ਪੈ ਸਕਦਾ ਹੈ, ਕਿਉਂਕਿ ਭਾਰਤ ਇੱਕ ਵੱਡਾ ਐਕਸਪੋਰਟਰ ਹੈ ਚੌਲਾਂ ਦਾ, ਬਾਸਮਤੀ ਚੌਲਾਂ ਦਾ ਐਕਸਪੋਰਟਰ ਹੈ ਅਤੇ ਜ਼ਿਆਦਾਤਰ ਚੌਲ ਜਿਹੜੇ ਅਰਬ ਕੰਟਰੀਆਂ ਦੇ ਵਿੱਚ ਜਾਂਦੇ ਹਨ ਅਤੇ ਅਮਰੀਕਾ ਦੇ ਵਿੱਚ ਵੀ ਚੌਲ ਜਿਹੜੇ ਭਾਰਤ ਦੇ ਜਾਂਦੇ ਹਨ। ਅਤੇ ਅਮਰੀਕਾ ਦੇ ਵੱਲੋਂ ਹੁਣ ਇਹ ਬਿਆਨ ਦਿੱਤਾ ਗਿਆ ਕਿ ਅਮਰੀਕਾ ਜਿਹੜਾ ਉਹ ਟੈਰਿਫ ਲਗਾਵੇਗਾ, ਕਿਉਂਕਿ ਵਿਦੇਸ਼ੀ ਮੁਲਕਾਂ ਤੋਂ ਸਸਤੇ ਭਾਅ ਦੇ ਵਿੱਚ ਆ ਰਹੇ ਚੌਲਾਂ ਦੇ ਕਾਰਨ ਅਮਰੀਕਾ ਦੇ ਕਿਸਾਨਾਂ ਦਾ ਨੁਕਸਾਨ ਜਿਹੜਾ ਉਹ ਵੱਡੇ ਪੱਧਰ ਤੇ ਹੋ ਰਿਹਾ, ਤਾਂ ਇਸ ਨੂੰ ਲੈ ਕੇ ਟੈਰਿਫ ਦੇ ਵੱਲੋਂ ਇਹ ਜਿਹੜਾ ਐਲਾਨ ਕੀਤਾ ਗਿਆ ਹੈ। ਤਾਂ ਦੱਸ ਦਈਏ ਕਿ ਵੀਅਤਨਾਮ, ਥਾਈਲੈਂਡ ਵੀ ਭਾਰਤ ਦੇ ਨਾਲ ਸ਼ਾਮਲ ਹਨ, ਜਿਹੜੇ ਕਿ ਚੌਲ ਐਕਸਪੋਰਟ ਜਿਹੜੇ ਅਮਰੀਕਾ ਨੂੰ ਕੀਤੇ ਜਾਂਦੇ ਨੇ। ਤਾਂ ਦੱਸ ਦਈਏ ਕਿ ਭਾਰਤ ਦੇ ਅਰਥ ਸ਼ਾਸਤਰੀਆਂ ਦਾ ਕਹਿਣਾ ਹੈ ਕਿ ਜ਼ਿਆਦਾਤਰ ਜੇਕਰ ਡਾਟਾ ਦੇਖਿਆ ਜਾਵੇ ਤਾਂ ਡਾਟੇ ਦੇ ਅਨੁਸਾਰ ਇਸ ਦਾ ਨੁਕਸਾਨ ਭਾਰਤੀਆਂ ਨੂੰ ਨਹੀਂ ਹੋ ਸਕੇਗਾ, ਕਿਉਂਕਿ ਪੰਜ ਤੋਂ ਛੇ ਪਰਸੈਂਟ ਜਿਹੜਾ ਸ਼ੇਅਰ ਆ ਉਹ ਚੌਲਾਂ ਦਾ ਅਮਰੀਕਾ ਦੇ ਵਿੱਚ ਜਾਂਦਾ ਹੈ ਤੇ ਅਮਰੀਕਾ ਜੇਕਰ ਅਜਿਹਾ ਕਰਦਾ ਵੀ ਹੈ ਤਾਂ ਉਸ ਦਾ ਆਪਣਾ ਹੀ ਇਸ ਦੇ ਵਿੱਚ ਨੁਕਸਾਨ ਹੋਊਗਾ, ਕਿਉਂਕਿ ਵੱਡੀ ਮਾਤਰਾ ਦੇ ਵਿੱਚ ਜਿਹੜੇ ਚੌਲ ਭਾਰਤ ਦੇ ਵੱਲੋਂ ਐਕਸਪੋਰਟ ਕੀਤੇ ਜਾਂਦੇ ਨੇ, ਉਹ ਅਰਬ ਕੰਟਰੀਆਂ ਦੇ ਵਿੱਚ ਕੀਤੇ ਜਾਂਦੇ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਜੇਕਰ ਅਮਰੀਕਾ ਟੈਰਿਫ ਲਗਾਉਂਦਾ ਹੈ, ਟੈਰਿਫ ਵਧਾਉਂਦਾ ਹੈ, ਤਾਂ ਇਸ ਦਾ ਅਸਰ ਭਾਰਤੀ ਕਿਸਾਨਾਂ ਤੇ ਕਿੱਦਾਂ ਦਾ ਪਵੇਗਾ, ਕਿਉਂਕਿ ਪੰਜਾਬ ਦਾ ਵੀ ਇੱਕ ਵੱਡਾ ਹਿੱਸਾ ਜਿਹੜਾ ਚੌਲਾਂ ਦੇ ਵਿੱਚ ਹੁੰਦਾ ਹੈ। ਪੰਜਾਬ ਦੇ ਵੱਲੋਂ ਵੀ ਚੌਲ ਜਿਹੜੇ ਆ ਵੱਡੀ ਮਾਤਰਾ ਦੇ ਵਿੱਚ ਉਗਾਏ ਜਾਂਦੇ ਨੇ, ਝੋਨਾ ਉਗਾਇਆ ਜਾਂਦਾ ਹੈ ਅਤੇ ਉਸ ਦਾ ਵੀ ਇੱਕ ਵੱਡਾ ਯੋਗਦਾਨ ਹੈ ਇਸ ਇਕਨੋਮੀ ਦੇ ਵਿੱਚ, ਭਾਰਤ ਦੀ ਇਕਨੋਮੀ ਦੇ ਵਿੱਚ। ਦੇਖਣਾ ਹੋਵੇਗਾ ਜੇਕਰ ਟੈਰਿਫ ਵੱਧਦਾ ਹੈ ਤਾਂ ਇਸ ਦਾ ਅਸਰ ਭਾਰਤ ਦੇ ਵਿੱਚ ਕਿਵੇਂ ਦਾ ਹੋਵੇਗਾ। ਅਮਰੀਕਾ ਦੇ ਵੱਲੋਂ ਇੱਕ ਹੋਰ ਝਟਕਾ ਜਿਹੜਾ ਭਾਰਤੀਆਂ ਨੂੰ ਦਿੱਤਾ ਜਾ ਰਿਹਾ। ਹੁਣ ਭਾਰਤ ਦੇ ਵਿੱਚ ਕਿਸਾਨਾਂ ਨੂੰ ਇੱਕ ਹੋਰ ਝਟਕਾ ਲੱਗ ਸਕਦਾ ਹੈ, ਕਿਉਂਕਿ ਅਮਰੀਕਾ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਹੁਣ ਉਹ ਚੌਲਾਂ ਦੇ ਉੱਪਰ ਜਿਹੜਾ ਲੱਗਦਾ ਟੈਰਿਫ ਆ ਉਸ ਨੂੰ ਵਧਾਉਣ ਜਾ ਰਿਹਾ, ਜਿਸ ਦੇ ਨਾਲ ਭਾਰਤ ਦਾ ਨਿਰਯਾਤ ਅਮਰੀਕਾ ਦੇ ਵਿੱਚ ਘਟ ਜਾਵੇਗਾ ਅਤੇ ਇਸ ਦਾ ਅਸਰ ਜਿਹੜਾ ਉਹ ਭਾਰਤੀ ਕਿਸਾਨਾਂ ਨੂੰ ਵੀ ਦੇਖਣ ਨੂੰ ਮਿਲੇਗਾ। ਤਾਂ ਦੱਸ ਦਈਏ ਕਿ ਅਮਰੀਕਾ ਤੇ ਭਾਰਤ ਦੇ ਵਿਚਾਲੇ ਪਹਿਲਾਂ ਹੀ ਇੱਕ ਡੀਲ ਨੂੰ ਲੈ ਕੇ ਜਿਹੜਾ ਬੜਾ ਖਦਸ਼ਾ ਜਤਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਕਿਸਾਨਾਂ ਨੂੰ ਵੱਡੀ ਮਾਰ ਜਿਹੜੀ ਆ ਉਹ ਪੈ ਸਕਦੀ ਆ। ਜਿਵੇਂ ਕਿ ਡੇਅਰੀ ਉਤਪਾਦ ਦੇ ਨਾਲ ਜੁੜੇ ਹੋਏ ਪ੍ਰੋਡਕਟਾਂ ਨੂੰ ਲੈ ਕੇ ਅਮਰੀਕਾ ਚਾਹੁੰਦਾ ਹੈ ਕਿ ਉਸ ਦਾ ਸਮਾਨ ਜਿਹੜਾ ਉਹ ਭਾਰਤ ਦੇ ਵਿੱਚ ਵਿਕੇ। ਪਰ ਹੁਣ ਇਸੇ ਦਰਮਿਆਨ ਇੱਕ ਵੱਡੀ ਖਬਰ ਜਿਹੜੀ ਆ ਰਹੀ ਆ, ਚੌਲਾਂ ਨੂੰ ਲੈ ਕੇ ਟੈਰਿਫ ਜਿਹੜਾ ਅਮਰੀਕਾ ਉਹ ਵਧਾ ਸਕਦਾ ਹੈ ਤੇ ਇਸ ਦੇ ਨਾਲ ਭਾਰਤ ਦੇ ਕਿਸਾਨਾਂ ਨੂੰ ਵੱਡਾ ਅਸਰ ਪੈ ਸਕਦਾ ਹੈ, ਕਿਉਂਕਿ ਭਾਰਤ ਇੱਕ ਵੱਡਾ ਐਕਸਪੋਰਟਰ ਹੈ ਚੌਲਾਂ ਦਾ, ਬਾਸਮਤੀ ਚੌਲਾਂ ਦਾ ਐਕਸਪੋਰਟਰ ਹੈ ਅਤੇ ਜ਼ਿਆਦਾਤਰ ਚੌਲ ਜਿਹੜੇ ਅਰਬ ਕੰਟਰੀਆਂ ਦੇ ਵਿੱਚ ਜਾਂਦੇ ਹਨ ਅਤੇ ਅਮਰੀਕਾ ਦੇ ਵਿੱਚ ਵੀ ਚੌਲ ਜਿਹੜੇ ਭਾਰਤ ਦੇ ਜਾਂਦੇ ਹਨ। ਅਤੇ ਅਮਰੀਕਾ ਦੇ ਵੱਲੋਂ ਹੁਣ ਇਹ ਬਿਆਨ ਦਿੱਤਾ ਗਿਆ ਕਿ ਅਮਰੀਕਾ ਜਿਹੜਾ ਉਹ ਟੈਰਿਫ ਲਗਾਵੇਗਾ, ਕਿਉਂਕਿ ਵਿਦੇਸ਼ੀ ਮੁਲਕਾਂ ਤੋਂ ਸਸਤੇ ਭਾਅ ਦੇ ਵਿੱਚ ਆ ਰਹੇ ਚੌਲਾਂ ਦੇ ਕਾਰਨ ਅਮਰੀਕਾ ਦੇ ਕਿਸਾਨਾਂ ਦਾ ਨੁਕਸਾਨ ਜਿਹੜਾ ਉਹ ਵੱਡੇ ਪੱਧਰ ਤੇ ਹੋ ਰਿਹਾ, ਤਾਂ ਇਸ ਨੂੰ ਲੈ ਕੇ ਟੈਰਿਫ ਦੇ ਵੱਲੋਂ ਇਹ ਜਿਹੜਾ ਐਲਾਨ ਕੀਤਾ ਗਿਆ ਹੈ। ਤਾਂ ਦੱਸ ਦਈਏ ਕਿ ਵੀਅਤਨਾਮ, ਥਾਈਲੈਂਡ ਵੀ ਭਾਰਤ ਦੇ ਨਾਲ ਸ਼ਾਮਲ ਹਨ, ਜਿਹੜੇ ਕਿ ਚੌਲ ਐਕਸਪੋਰਟ ਜਿਹੜੇ ਅਮਰੀਕਾ ਨੂੰ ਕੀਤੇ ਜਾਂਦੇ ਨੇ। ਤਾਂ ਦੱਸ ਦਈਏ ਕਿ ਭਾਰਤ ਦੇ ਅਰਥ ਸ਼ਾਸਤਰੀਆਂ ਦਾ ਕਹਿਣਾ ਹੈ ਕਿ ਜ਼ਿਆਦਾਤਰ ਜੇਕਰ ਡਾਟਾ ਦੇਖਿਆ ਜਾਵੇ ਤਾਂ ਡਾਟੇ ਦੇ ਅਨੁਸਾਰ ਇਸ ਦਾ ਨੁਕਸਾਨ ਭਾਰਤੀਆਂ ਨੂੰ ਨਹੀਂ ਹੋ ਸਕੇਗਾ, ਕਿਉਂਕਿ ਪੰਜ ਤੋਂ ਛੇ ਪਰਸੈਂਟ ਜਿਹੜਾ ਸ਼ੇਅਰ ਆ ਉਹ ਚੌਲਾਂ ਦਾ ਅਮਰੀਕਾ ਦੇ ਵਿੱਚ ਜਾਂਦਾ ਹੈ ਤੇ ਅਮਰੀਕਾ ਜੇਕਰ ਅਜਿਹਾ ਕਰਦਾ ਵੀ ਹੈ ਤਾਂ ਉਸ ਦਾ ਆਪਣਾ ਹੀ ਇਸ ਦੇ ਵਿੱਚ ਨੁਕਸਾਨ ਹੋਊਗਾ, ਕਿਉਂਕਿ ਵੱਡੀ ਮਾਤਰਾ ਦੇ ਵਿੱਚ ਜਿਹੜੇ ਚੌਲ ਭਾਰਤ ਦੇ ਵੱਲੋਂ ਐਕਸਪੋਰਟ ਕੀਤੇ ਜਾਂਦੇ ਨੇ, ਉਹ ਅਰਬ ਕੰਟਰੀਆਂ ਦੇ ਵਿੱਚ ਕੀਤੇ ਜਾਂਦੇ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਜੇਕਰ ਅਮਰੀਕਾ ਟੈਰਿਫ ਲਗਾਉਂਦਾ ਹੈ, ਟੈਰਿਫ ਵਧਾਉਂਦਾ ਹੈ, ਤਾਂ ਇਸ ਦਾ ਅਸਰ ਭਾਰਤੀ ਕਿਸਾਨਾਂ ਤੇ ਕਿੱਦਾਂ ਦਾ ਪਵੇਗਾ, ਕਿਉਂਕਿ ਪੰਜਾਬ ਦਾ ਵੀ ਇੱਕ ਵੱਡਾ ਹਿੱਸਾ ਜਿਹੜਾ ਚੌਲਾਂ ਦੇ ਵਿੱਚ ਹੁੰਦਾ ਹੈ। ਪੰਜਾਬ ਦੇ ਵੱਲੋਂ ਵੀ ਚੌਲ ਜਿਹੜੇ ਵੱਡੀ ਮਾਤਰਾ ਦੇ ਵਿੱਚ ਉਗਾਏ ਜਾਂਦੇ ਨੇ, ਝੋਨਾ ਉਗਾਇਆ ਜਾਂਦਾ ਹੈ ਅਤੇ ਉਸ ਦਾ ਵੀ ਇੱਕ ਵੱਡਾ ਯੋਗਦਾਨ ਹੈ ਇਸ ਇਕਨੋਮੀ ਦੇ ਵਿੱਚ, ਭਾਰਤ ਦੀ ਇਕਨੋਮੀ ਦੇ ਵਿੱਚ। ਦੇਖਣਾ ਹੋਵੇਗਾ ਜੇਕਰ ਟੈਰਿਫ ਵੱਧਦਾ ਹੈ ਤਾਂ ਇਸ ਦਾ ਅਸਰ ਭਾਰਤ ਦੇ ਵਿੱਚ ਕਿਵੇਂ ਦਾ ਹੋਵੇਗਾ।